ਸੀਜ਼ਨ ਸ਼ੁਰੂਆਤ ਕਰਨ ਲਈ, ਸਰਬੱਤ ਦੇ ਭਲੇ ਲਈ ਟਰੱਕ ਯੂਨੀਅਨ ਦੇ ਵਿੱਚ ਅਖੰਡ ਪਾਠ ਸਾਹਿਬ ਭੋਗ ਪਵਾਏ ਨੇ, ਕੀ ਕਹੋਗੇ?
ਅ, ਬਿਲਕੁਲ, ਭਵਾਨੀਗੜ੍ਹ ਗੁਰੂ ਤੇਗ ਬਹਾਦਰ ਟਰੱਕ ਐਸੋਸੀਏਸ਼ਨ ਦੇ ਵੱਲੋਂ ਹਰ ਫਸਲ ਦੇ ਉੱਤੇ, ਚਾਹੇ ਹਾੜੀ ਦੀ ਹੈ ਚਾਹੇ ਸਾਉਣੀ ਦੀ ਆ, ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਕਰਵਾਏ ਜਾਂਦੇ ਨੇ। ਸੋ ਅੱਜ ਸੰਪੂਰਨਤਾਈ ਭੋਗ ਪਾਏ ਗਏ ਨੇ। ਸੋ ਅ, ਵਾਹਿਗੁਰੂ ਪਰਮਾਤਮਾ ਕਿਰਪਾ ਕਰਨ ਕਿ ਅ, ਜੋ ਵੀ ਮਨੋਕਾਮਨਾਵਾਂ ਭਾਵਨਾਵਾਂ ਲੈ ਕੇ ਸਾਡੇ ਟਰੱਕ ਆਪਰੇਟਰ ਭਰਾਵਾਂ ਨੇ, ਸਾਰੀ ਕਮੇਟੀ ਨੇ ਅ, ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਗੁਰੂ ਸਾਹਿਬ ਕਿਰਪਾ ਕਰਨ, ਉਹ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨ ਔਰ ਇਸ ਸੀਜ਼ਨ ਦੇ ਵਿੱਚ ਸਾਰਿਆਂ ਦੇ ਪਰਿਵਾਰਾਂ 'ਚ ਵਾਧਾ ਕਰਨ, ਤਰੱਕੀਆਂ ਦੇਣ ਤੇ ਸਾਡੇ ਭਰਾ ਜਿੰਨੇ ਵੀ ਆਪਣੇ ਰੁਜ਼ਗਾਰ ਦੀ, ਆਪਣੀ ਰੋਟੀ ਦੀ ਭਾਲ ਦੇ ਵਿੱਚ ਸਾਰਾ ਦਿਨ ਸੜਕਾਂ ਤੇ ਜਿਹੜੇ ਅ, ਤੁਰਦੇ ਆ ਜਾਂਦੇ ਆ, ਸੋ ਵਾਹਿਗੁਰੂ ਕਿਰਪਾ ਕਰਨ ਕਿ ਉਹਨਾਂ ਨੂੰ ਕਿਸੇ ਨੂੰ ਵੀ ਕਦੇ ਵੀ ਕੋਈ ਤੱਤੀ ਵਾ ਨਾ ਲੱਗੇ। ਸੋ ਅੱਜ ਉਹ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਗੁਰੂ ਸਾਹਿਬ ਕਿਰਪਾ ਕਰਨ।
ਅਹ ਟਰੱਕ ਯੂਨੀਅਨ ਦੀ ਇੱਕ ਰੈਗੂਲਰ ਮੰਗ ਹੈ ਵੀ ਟਰੱਕ ਯੂਨੀਅਨ ਕਦੋਂ ਰੈਗੂਲਰ ਹੋਊਗੀ, ਕਿਉਂਕਿ ਪਿਛਲੇ ਸਰਕਾਰਾਂ ਤੋਂ ਵੀ ਮੰਗ ਕਰਦੇ ਆ ਰਹੇ ਨੇ ਤੇ ਹੁਣ ਵੀ ਮੰਗਾਂ ਨੇ, ਕਿਵੇਂ ਦੇਖਦੇ ਹੋ?
ਦੇਖੋ, ਅਹ, ਅਹ, ਜਿਹੜਾ ਅਹ, ਕੈਪਟਨ ਸਰਕਾਰ ਦੇ ਟਾਈਮ ਜਾਂਦੇ ਹੋਏ ਜਿਹੜੀਆਂ ਯੂਨੀਅਨਾਂ ਭੰਗ ਹੋਈਆਂ ਸੀਗੀਆਂ ਔਰ ਅ, ਇਸ ਦੇ ਉੱਤੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਸੀਗਾ ਤੇ ਸਾਡੇ ਅ, ਡੇਰਾ ਬਸੀ ਤੋਂ ਐਮਐਲਏ ਨੇ ਰੰਧਾਵਾ ਜੀ, ਜਿਹੜੇ ਅ, ਪੰਜਾਬ ਦੇ ਪ੍ਰਧਾਨ ਰਹੇ ਨੇ, ਉਹ ਇਸ ਚੀਜ਼ ਦੀ ਅਗਵਾਈ ਵੀ ਕਰ ਰਹੇ ਨੇ ਔਰ ਪਿੱਛੇ ਐਸੋਸੀਏਸ਼ਨਾਂ ਨੇ ਜਿਹੜਾ ਲਿਖਤੀ ਰੂਪ 'ਚ ਉਹਨਾਂ ਨੂੰ ਦਿੱਤਾ ਵੀ ਹੈ। ਸੋ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਤੇ ਜ਼ਰੂਰ ਕੋਈ ਨਾ ਕੋਈ ਕਾਰਵਾਈ ਹੋਊਗੀ ਔਰ ਮੇਰੇ ਵੱਲੋਂ ਜਿੱਥੇ ਹੋਊਗਾ, ਅਸੀਂ ਆਪਣੇ ਵੱਲੋਂ ਡਟ ਕੇ ਇਸ ਚੀਜ਼ ਤੇ ਪਹਿਰਾ ਦੇਵਾਂਗੇ।
ਕੀ ਅੱਜ?